ਆਉਣ ਵਾਲਾ ਕੱਲ੍ਹ ਵੀ ਖਰਾਬ ਨਾ ਕਰੋ, ਪੌਡਕਾਸਟਾਂ ਤੇ ਬੀਤਿਆ ਜੋ ਕੱਲ੍ਹ ਦੱਸ ਕੇ। ਰੂਪੀ ਕੱਖਿਆਂ ਰਕਾਨ ਲੈਂਦੀ ਫਿਰੇ ਸਿੰਪਥੀ, ਬੰਦ ਕਮਰੇ ਦੀ ਸਾਰਿਆਂ ਨੂੰ ਗੱਲ ਦੱਸ ਕੇ। ਇਹਨੂੰ ਸੁਣ ਕੇ ਜੇ ਜਨਤਾ ਨੂੰ ਸੇਧ ਨਾ ਮਿਲੇ, ਤਾਂ ਆਟੇ ਵਾਂਗੂ ਗੱਲ ਨੂੰ ਨਾ ਭੁੰਨਿਆ ਕਰੋ। ਮੇਰੀ ਇੰਟਰਵਿਊ ਵਾਲਿਆਂ ਨੂੰ ਬੇਨਤੀ ਕਿ ਜਣੇ ਖਣੇ ਦੇ ਨਾ ਮੂੰਹ 'ਚ ਮੈਕ ਤੁੰਨਿਆ ਕਰੋ। ਆਹ ਪੌਡਕਾਸਟ ਵਾਲੇ ਮਹਿਕਮੇ ਨੂੰ ਬੇਨਤੀ ਕਿ ਲੱਲੀ ਛੱਲੀ ਦੇ ਨਾ ਮੂੰਹ 'ਚ ਮੈਕ ਤੁੰਨਿਆ ਕਰੋ। ਆਓ ਅਣਖਾਂ ਦੀ ਫਸਲ ਨੂੰ ਤੇਲਾ ਪੈ ਗਿਆ, ਗੀਤਾਂ ਉੱਤੇ ਆ ਗਈ ਕੌਮ ਤੇਗਾ ਠੱਕੇ। ਹਿੱਟਾਂ 'ਚ ਗੋਲੀ ਮਿਲੇ ਹਿੱਟ ਹੋਏ ਨੂੰ, ਕਲਾਕਾਰੋ ਭੱਜ ਜੂ ਸਟੇਜਾਂ ਛੱਡ ਕੇ। ਭੁੱਲ ਕੇ ਬਗਾਵਤਾਂ ਦੀ ਗੱਲ ਨਾ ਕਰੋ, ਨਾਲੇ ਕਹਿੰਦੇ ਅੱਤ ਨੂੰ ਵੀ ਅੱਤ ਨਾ ਲਿਖੋ। ਗੀਤਕਾਰ ਜਾਂ ਤਾਂ ਗੀਤਕਾਰੀ ਛੱਡ ਦੋ, ਜਾਂ ਫਿਰ ਕਲਮਾਂ 'ਚੋਂ ਸੱਚ ਨਾ ਲਿਖੋ। ਗੀਤਕਾਰ ਜਾਂ ਤਾਂ ਗੀਤਕਾਰੀ ਛੱਡ ਦੋ, ਜਾਂ ਫਿਰ ਕਲਮਾਂ 'ਚੋਂ ਸੱਚ ਨਾ ਲਿਖੋ। ਹਾਏ ਜਿਨ੍ਹਾਂ ਨੇ ਇਹ ਕੌਮ ਦੇ ਲਈ ਨਾਅਰਾ ਮਾਰ।